ਕ੍ਰਿਕਟ ਦੇ ਸਾਰੇ মিডিਆ ਦੇ ਸਾਥੀਆਂ ਦਾ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਲਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਨਾਲ ਮੇਰੇ ਸਾਥੀ ਸਾਡੇ ਕੈਬਨਿਟ ਮੰਤਰੀ ਜਿਨ੍ਹਾਂ ਕੋਲ ਇੰਡਸਟਰੀਜ਼ ਡਿਪਾਰਟਮੈਂਟ ਹੈ ਮੇਰੇ ਵੀਰ ਤਰੁਪੀ ਸੋਨ ਜੀ ਔਰ ਮੇਰੇ ਕੈਬਨਿਟ ਦੇ ਕੋਲੀਗ ਸਾਹਦੀਪ ਸਿੰਘ ਜੀ ਮੁੰਡਿਆ ਸਾਹਿਬ ਸਾਥੀਓ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ ਆ ਮਾਨਯੋ ਮੁਖ ਮੰਤਰੀ ਭਵਨਤਮਨ ਜੀ ਦੀ ਅਗਵਾਈ ਦੇ ਵਿੱਚ ਤੇ ਪਿਛਲੇ ਸਵਾ 3 ਸਾਲ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਰ ਵਰਗ ਨੂੰ ਰਾਹਤ ਦੇਣ ਦੇ ਲਈ ਔਰ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਲੋਕਾਂ ਨੂੰ ਫੈਸਿਲੀਟੇਟ ਕਰਨ ਦੇ ਲਈ ਸਹੂਲਤ ਦੇਣ ਦੇ ਲਈ ਵੱਡੇ ਫੈਸਲੇ ਨੇ ਜਿਹੜੇ ਉਹ ਪੰਜਾਬ ਕੈਬਨਿਟ ਵੱਲੋਂ ਪਿਛਲੇ ਸਵਾ 3 ਸਾਲ ਤੋਂ ਲਏ ਜਾ ਰਹੇ ਨੇ ਅੱਜ ਵੀ ਪ੍ਰਮੁੱਖ ਤੌਰ ਦੇ ਉੱਪਰ ਦੋ ਫੈਸਲੇ ਨੇ ਜਿਹੜੇ ਉਹ ਲਏ ਗਏ ਨੇ ਜਿਸ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਜਿਹੜੇ ਇੰਡਸਟਰੀਅਲ ਪਲਾਟਸ ਫੋਕਲ ਪੁਆਇੰਟਸ ਦੇ ਵਿੱਚ ਇੰਡਸਟਰੀਅਲ ਸਟੇਟਸ ਦੇ ਵਿੱਚ ਪ੍ਰਾਈਵੇਟ ਹੋਣ ਜਾਂ ਸਰਕਾਰੀ ਹੋਣ ਉਹਨਾਂ ਦੇ ਵਿੱਚ ਜੋ ਕਨਵਰਸ਼ਨ ਦਾ ਬਹੁਤ ਵੱਡਾ ਡਿਮਾਂਡ ਸੀਗੀ ਜਿਹਦੀ ਵਜੇ ਕਰਕੇ ਓਵਰঅল ਡਵੈਲਪਮੈਂਟ ਜਿਹੜੀ ਰੁਕੀ ਪਈ ਸੀਗੀ ਪਿਛਲੇ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੇ ਬਣਾਈਆਂ ਗਈਆਂ ਜਿਹਦੇ ਨਾਲ ਜਿੰਨਾ ਦੇ ਵਿੱਚ ਆਪਣੇ ਆਪ ਹੀ ਇੰਨੀਆਂ ਰਿਗਰੈਸਿਵ ਪਾਲਿਸੀ ਸੀਗੀਆਂ ਕਿ ਜੋ ਜੋ ਡਿਵੈਲਪਮੈਂਟ ਹੈ ਉਹ ਰੁਕੀ ਪਈ ਸੀਗੀ ਔਰ ਇਹਨੂੰ ਉਸ ਮਾੜੇ ਦੌਰ ਨੂੰ ਖਤਮ ਕਰਦੇ ਹੋਏ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿੰਨੇ ਇੰਡਸਟਰੀਅਲਿਸਟ ਐਟ ਸਟੇਟਸ ਦੇ ਵਿੱਚ ਪਾਰਕ ਜਿਹੜੇ ਪਲਾਟਸ ਨੇ ਉਹਨਾਂ ਦਾ ਸੀਐਲਯੂ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਜਿਹਦੇ ਲਈ ਤਕਰੀਬਨ ਜਿਹੜੇ ਆਈਟੀ ਇੰਡਸਟਰੀਅਲ ਪਲਾਟਸ ਨੇ ਜਿਹੜੇ ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ ਕੋਈ ਹੋਟਲ ਬਣਾਉਣਾ ਚਾਹੁੰਦਾ ਹੈ ਹਸਪੀਟਲ ਬੈਂਕਵੈਟ ਹਾਲ ای ਡਬਲ ਯਾ ਇੰਡਸਟਰੀਅਲ ਵਰਕਰ ਵਰਕਰ ਹਾਊਸਿੰਗ ਹੈ ਜਿਹੜੀ ਬਣਾਉਣਾ ਚਾਹੁੰਦਾ ਹੈ ਹੌਸਟਲ ਬਣਾਉਣਾ ਚਾਹੁੰਦਾ ਹੈ ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ ਇੰਸਟੀਟਿਊਟਸ ਬਣਾਉਣਾ ਚਾਹੁੰਦਾ ਹੈ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀਗੀਆਂ ਇਹਨਾਂ ਨੂੰ ਅੱਜ ਅਲਾਉ ਹੈ ਜਿਹੜਾ ਕੀਤਾ ਗਿਆ ਹੈ 1000 ਗਜ਼ ਤੋਂ ਲੈ ਕੇ 4000 ਗਜ਼ ਤੱਕ ਦਾ ਕੋਈ ਵੀ ਪਲਾਟ ਹੋਵੇ ਵੱਖ-ਵੱਖ categories ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿਡਥ ਦੇ ਉੱਪਰ ਇਹਨਾਂ ਨੂੰ ਅਲਾਓ ਜਿਹੜਾ ਕੀਤਾ ਗਿਆ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ ਹਰ ਡਿਵੈਲਪਮੈਂਟ ਡਿਵੈਲਪਰ ਨੂੰ ਮਿਲੇਗੀ ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ 40000 ਗਜ਼ ਦੇ 40000 ਯਾਰਡ ਦੇ ਉਹਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਕਨਵਰਟ ਕਰਨ ਦੀ ਪਰਮਿਸ਼ਨ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ ਜੇ ਔਰ ਇਹਨਾਂ ਪਾਰਕਾਂ ਦੇ ਵਿੱਚ 60% ਇੰਡਸਟਰੀਅਲ 30% 30% ਰੈ residențial 10% ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਮੈਂ ਸਮਝਦਾ ਕਿ ਇਹ ਸਾਰੇ ਫਰੀ ਹੋਲਡ ਦੇ ਵਿੱਚ ਇਹ ਹੋਣ ਗਿਆ ਔਰ ਇਹਦੇ ਨਾਲ ਇੱਕ ਨਵੀਂ ਨਵੀਂ ਮੁਹਿੰਮ ਇੱਕ ਨਵੀਂ ਗਤੀ ਇੱਕ ਨਵੀਂ ਸਪੀਡ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹੋਊਗੀ ਔਰ ਇਹ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਇਹ ਡਿਮਾਂਡ ਲੋਕਾਂ ਦੀ ਚੱਲੀ ਆ ਰਹੀ ਸੀ ਪਰ ਪਿਛਲੇ ਸਰਕਾਰਾਂ ਦੇ ਜਾਂ ਤਾਂ ਉਹਨਾਂ ਦੇ ਕੋਈ ਪੋਲਿਟਿਕਲ ਪਰਸਨਲ ਇੰਟਰਸਟ ਸੀਗੇ ਜਿਸ ਦੀ ਵਜ੍ਹਾ ਕਰਕੇ ਇਹ ਨਹੀਂ ਕੀਤਾ ਗਿਆ ਇਸ ਦੇ ਨਾਲ ਹੀ ਇੱਕ ਦੂਸਰਾ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ ਪੀਐਸਐਸ ਯਾਨੀ ਕਿ ਇੰਡਸਟਰੀ ਡਿਪਾਰਟਮੈਂਟ ਵੱਲੋਂ ਲੀਜ਼ ਹੋਲਡ ਪ੍ਰਾਪਰਟੀਆਂ ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਦਾ ਕੰਮ ਹੈ ਜਿਹੜਾ ਉਹ ਫੈਸਲਾ ਜਿਹੜਾ ਉਹ ਲਿਆ ਗਿਆ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲਿਸੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜੇ 50% ਅਨ ਅਰਨਡ ਇਨਕਰੀਸ ਦਾ ਜਿਹੜਾ ਹੈਗਾ ਉਹ ਕਲੋਜ਼ ਪਾ ਦਿੱਤੀ ਗਈ ਤੇ ਕਲੋਜ਼ ਇਹ ਜੀ ਪਾਈ ਕਿ ਲੰਬਾ ਸਮਾਂ ਸਾਲਾਂ ਬੱਧੀ ਮਹਿਜ਼ 4 ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨ ਅਰਨਡ ਇਨਕਰੀਸ ਦੇ ਵਿੱਚ ਤੇ 2 ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ ਪਾਲਿਸੀ ਬਣਾਤੀ ਪਾਲਿਸੀ ਇੰਨੀ ਸਖਤ ਬਣਾਤੀ ਜਾਂ ਇੰਨੀ ਗਲਤ ਬਣਾਤੀ ਜੀ ਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ ਪਰ 2 ਨੰਬਰ ਦੇ ਵਿੱਚ ਉਨਾਂ ਨੂੰ ਜਿਹੜਾ ਟ੍ਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨ ਅਨਡ ਇਨਕਰੀਜ਼ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀ ਕਿ ਬਾਅਦ ਦੇ ਵਿੱਚ ਭਰ ਦਿਓ ਜਦੋਂ ਤੁਸੀਂ ਟ੍ਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ ਸਰਕਾਰ ਫਰੁਕ ਦਾ ਅਨੰਦ ਇਨਕਰੀਜ਼ ਕਿਉਂ ਭਰਨਾ ਹੋਊਗਾ ਇਸੇ ਤਰੀਕੇ ਦੇ ਨਾਲ ਇੱਕ ਹੋਰ ਤਰੀਕਾ ਕੱਢਿਆ ਇਹਨਾਂ ਨੇ ਕਿ 3% ਲੈ ਕੇ ਤੁਸੀਂ ਟ੍ਰਾਂਸਫਰ ਅਲਾਉ ਕਰ ਦਿਓ ਤੇ ਜਿਹਦੀ ਵਜ੍ਹਾ ਕਰਕੇ ਜੋ 50% ਦਾ ਜਿਹੜਾ ਨੁਕਸਾਨ ਹੁੰਦਾ ਸੀਗਾ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀਗਾ ਸੋ ਮੈਂ ਸਮਝਦਾ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਐਜੀ ਪਾਲਿਸੀ ਬਣਾਤੀ ਜਿਹੜੀ ਕਿ ਆਪ ਦੇ ਆਪ ਨੂੰ ਕੌਂਟਰਡਿਕਟ ਕਰਦੀ ਸੀਗੀ ਤੇ ਪੰਜਾਬ ਸਰਕਾਰ ਦਾ ਉਹਦੇ ਚ ਨੁਕਸਾਨ ਹੁੰਦਾ ਸੀਗਾ ਹੁਣ ਅਸੀਂ ਇਹਦੇ ਵਿੱਚ ਬੜੀ ਕ੍ਰਿਸਟਲ ਕਲੀਅਰ ਪਾਲਿਸੀ ਹੈ ਜਿਹੜੀ ਉਹ ਬਣਾ ਦਿੱਤੀ ਹੈ ਜਿਹਦੇ ਵਿੱਚ ਮਹਿਜ਼ 20 ਰੁਪਏ ਪਰ ਸਕੁਅਰ ਯਾਰਡ ਲੈ ਕੇ ਤੁਸੀਂ ਲੀਸ ਹੋਲਡ ਤੋਂ ਫ੍ਰੀ ਹੋਲਡ ਹੈ ਜਿਹੜਾ ਉਹਨੂੰ ਕਰਵਾਇਆ ਜਾ ਸਕੇਗਾ ਇਹਦੇ ਲਈ ਬੜੀਆਂ ਡਿਟੇਲ ਡਿਸਕਸ਼ਨਸ ਹੋਈਆਂ ਸਾਰੀਆਂ ਰਿਪਰੈਜੈਂਟੇਸ਼ਨ ਜਿਹੜੀਆਂ ਉਹ ਲਈਆਂ ਗਈਆਂ ਕੈਬਨਿਟ ਸਬ ਕਮੇਟੀ ਬਣੀ ਤਿੰਨ ਮਨਿਸਟਰਾਂ ਦੀ ਜਿਹਦੇ ਵਿੱਚ ਰਿਜ਼ਰਵ ਪ੍ਰਾਈਸ ਦਾ 20% ਲੈ ਕੇ ਤੁਸੀਂ ਲੀਜ਼ ਹੋਲਡ ਪ੍ਰਾਪਰਟੀ ਨੂੰ ਹਮੇਸ਼ਾ ਦੇ ਲਈ ਫ੍ਰੀ ਹੋਲਡ ਕਰ ਸਕਦੇ ਹੋ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਨਵੀਂ ਰੈਵੋਲੂਸ਼ਨ ਹੈ ਜਿਹੜੀ ਉਹ ਆਏਗੀ ਲੋਕਾਂ ਦੇ ਨਾਲ ਉਹਨਾਂ ਦੇ ਪ੍ਰਾਪਰਟੀਆਂ ਉਹਨਾਂ ਦੇ ਨਾਮ ਹੋਣ ਗਿਆ ਜਿਹੜੀ ਕਰਪਸ਼ਨਾਂ ਚੱਲਦੀਆਂ ਸੀਗੇ ਲੋਕਾਂ ਦੀ ਖੱਜਲ-ਖਵਰੀ ਚੱਲਦੀ ਸੀਗੀ ਉਹ ਸਾਰਾ ਕੁਝ ਖਤਮ ਹੋ ਜਾਏਗਾ ਸੋ ਇਹ ਦੋ ਬਹੁਤ ਹੀ ਇੰਪੋਰਟੈਂਟ ਮਹੱਤਵਪੂਰਨ ਔਰ ਪਬਲਿਕ ਫ੍ਰੈਂਡਲੀ ਪਾਲਿਸੀਜ਼ ਨੇ ਜਿਹੜੀਆਂ ਕਾਨੂੰਨ ਅੱਜ ਕੈਬਨਿਟ ਨੇ ਪਾਸ ਕੀਤੀ ਹੈ ਨਾ ਮੈਂ ਸਮਝਦਾ ਕਿ ਇਹ ਦੇ ਨਾਲ ਨਵੀਂ ਰੈਵਲੂਸ਼ਨ ਆਉਗੀ ਕਿਉਂਕਿ ਜਦੋਂ ਜਿੰਨਾ ਪਲੋਟਾਂ ਦੇ ਉੱਪਰ ਲੰਬਾ ਲੰਬਾ ਸਮਾਂ ਐਸੀਏ ਕੰਡੀਸ਼ਨਾਂ ਜਿਵੇਂ ਪਹਿਲਾਂ ਪਾਲਿਸੀ ਦਸੀਂ ਐਸੀਏ ਕੰਡੀਸ਼ਨਾਂ ਲਗਾ ਦਿੱਤੀਆਂ ਗਈਆਂ ਕਿ ਜੀ ਉੱਥੇ 2 ਸਾਲ ਇੰਡਸਟਰੀ ਚੱਲੀ ਹੋਣੀ ਚਾਹੀਦੀ ਹੈ ਜਾਂ 5 ਸਾਲ ਇਹ ਉਹਦੇ ਨਾਮ ਹੋਣਾ ਚਾਹੀਦਾ ਸੋ ਐਸੀਆਂ ਲਗਾਈਆਂ ਗਈਆਂ ਜਿਦੇ ਨਾਲ ਪਾਲਿਸੀ ਬਣਾਤੀ ਨਾਲ ਹੀ ਬੰਨ ਲਾਤਾ ਤੇ ਤਾਂ ਕਿ ਲੋਕ ਦੋ ਨੰਬਰ ਦੇ ਵਿੱਚ ਪੈਸੇ ਜਿਹੜਾ ਆਫ ਦਿ ਰਿਕਾਰਡ ਲੀਡਰਾਂ ਤੇ ਅਫਸਰਾਂ ਹੁੰਦੇ ਨੇ ਸੋ ਉਹ ਸਾਰੇ ਦੇ ਸਾਰੇ ਅੱਜ ਵੈਰੀ ਸਰਕਾਰ ਨੇ ਖਤਮ ਕਰਤੇ ਤੇ ਇਹਦੇ ਨਾਲ ਸਾਫ ਸੁਥਰਾ ਜਿਹੜਾ ਸਿਸਟਮ ਹੈ ਉਹ ਚੱਲੇਗਾ ਸਰਕਾਰ ਨੂੰ ਜਿਹੜੀ ਮੈਂ ਤੁਹਾਨੂੰ ਸੈਕੰਡ ਪਾਲਿਸੀ ਦੱਸੀ ਹੈ ਲੀਜ਼ ਹੋਲ ਟੂ ਫਰੀ ਹੋਲਡ ਐਕਸਪੈਕਟਡ ਹੈ ਕਿ ਤਕਰੀਬਨ ਤਕਰੀਬਨ 1000 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਸਰਕਾਰ ਨੂੰ ਔਰ ਪੀਐਸਸੀ ਡਿਪਾਰਟਮੈਂਟ ਨੂੰ ਇਹਦੇ ਨਾਲ ਇਸ ਇੱਕ ਪਾਲਿਸੀ ਦੇ ਨਾਲ ਆਏਗਾ ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਭਵੰਤਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਕੱਲੇ-ਕੱਲੇ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਆਵੇ ਇਹਦੇ ਉੱਪਰ ਪਹਿਰਾ ਦੇ ਰਹੀ ਹੈ ਉੱਥੇ ਲੋਕਾਂ ਦੀ ਜਾਨ ਸਖਾਲੀ ਹੋਵੇ ਇਹਦੇ ਉੱਪਰ ਵੀ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਭਵੰਤਵਾਨ ਸਰਕਾਰ ਇਹਨਾਂ ਦੋਵੇਂ ਲੈਂਡਮਾਰਕ ਪਾਲਿਸੀਜ਼ ਦੇ ਲਈ ਲੈਂਡਮਾਰਕ ਕਾਨੂੰਨਾਂ ਦੇ ਲਈ ਅੱਜ ਵਧਾਈ ਦੇ ਪਾਤਰ ਹੈ ਥੋੜਾ ਸਭ ਇਹ ਤਿੰਨੋ ਫੈਸਲੇ ਤੇ ਕਿੰਨਾ ਕੁ ਰੈਵਨੂ ਮੈਨੇਜਮੈਂਟ ਚ ਆਉਣ ਦੀ ਤਰ੍ਹਾਂ ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸੇ ਕਿ ਐਕਸਪੈਕਟਿਡ ਹੈ ਜੋ ਸੈਕੰਡ ਪਾਲਿਸੀ ਹੈ ਲੀਜ਼ ਹੋਲ ਟੂ ਫਰੀ ਹੋਲਡਰ ਉਹ ਅੱਜ ਦੀ ਡੇਟ ਦੇ ਵਿੱਚ ਕਨਜ਼ਰਵੇਟਿਵ ਫਿਗਰ ਜੇ ਮੰਨ ਕੇ ਚੱਲੀਏ ਕਨਜ਼ਰਵੇਟਿਵ ਘਟੋਟੇ ਜੇ ਮੰਨ ਕੇ ਚੱਲੀਏ ਮਿਨਿਮਮ ਹਜ਼ਾਰ ਕਰੋੜ ਦਾ ਦੀ ਫਿਗਰ ਹੈ ਜਿਹੜੀ ਇਹ ਘਟੋਟੇ ਵੱਧ ਕਿੰਨਾ ਆਏਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਿਹੜੀ ਸੈਕੰਡ ਪਾਲਿਸੀ ਹੈ ਉਹਦੇ ਨਾਲ ਜਿੱਥੇ CLU ਦੇ ਕਨਵਰਸ਼ਨ ਮੁਜੇ ਨਹੀਂ ਪਲਾਟਸ ਦੀ ਉੱਥੇ ਹੀ ਜਿੱਥੇ ਡਿਵੈਲਪਮੈਂਟ ਹੋਣੀ ਹੈ ਜਿੱਥੇ ਕੰਸਟਰਕਸ਼ਨਸ ਹੋਣੀਆਂ ਨੇ ਉਹ ਇਨਡਾਇਰੈਕਟ ਬੈਨੀਫਿਟ ਤਾਂ ਜਿਹੜੇ ਆਉਣਗੇ ਆਉਣਗੇ ਪਰ ਸਿੱਧੇ ਸਿੱਧੇ ਤੌਰ ਦੇ ਉੱਪਰ CLU ਦੀ ਜਿਹੜੀ ਫੀਸ ਹੈ ਉਹ ਜਦੋਂ ਸਰਕਾਰ ਨੂੰ ਆਏਗੀ ਉਹ ਵੀ ਇੱਕ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਉਹ ਹੋਊਗੀ ਮੈਂ ਤੁਹਾਨੂੰ ਹਜੇ ਇਸ ਕਰਕੇ ਨਹੀਂ ਫਿਗਰਸ ਦੇ ਸਕਦਾ ਕਿਉਂਕਿ ਇਹ ਹਜੇ ਇਹ ਅੰਦਾਜ਼ਾ ਨਹੀਂ ਹੈ ਵੀ ਹਜ਼ਾਰਾਂ ਪਲਾਟਾਂ ਦੇ ਵਿੱਚੋਂ ਕਿੰਨੇ ਲੋਕ ਐਪਲੀਕੇਸ਼ਨ ਲੈ ਕੇ ਸਰਕਾਰ ਕੋਲ ਆਉਣਗੇ ਪਰ ਮੈਂ ਜੇ ਬ੍ਰੌਡਲੀ ਆਪਾਂ ਦੇਖੀਏ ਤੇ ਇਹ ਉਹ ਪਾਲਿਸੀ ਹੈ ਜਿਹੜੇ ਕਿ ਲੋਕ ਹੀ ਆ ਕੇ ਕਹਿੰਦੇ ਰਹੇ ਨੇ ਜੀ ਕਿ ਤੁਸੀਂ ਸਾਨੂੰ ਇਹ ਪਾਲਿਸੀ ਬਣਾ ਕੇ ਦਿਓ ਸਾਡੀ ਜਾਨ ਸੌਖੀ ਕਰੋ ਅਸੀਂ ਸਰਕਾਰ ਨੂੰ ਪੈਸਾ ਦੇ ਕੇ ਅਸੀਂ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ ਪਰ ਪਿਛਲੇ ਪਾਲਿਸੀ ਉਹਨੂੰ ਅਲਾਉ ਨਹੀਂ ਕਰਦੀ ਸੀਗਾ ਸੋ ਮੈਂ ਸੋਚਦਾ ਕਿ ਸਬਸਟੈਂਸ਼ੀਅਲ ਅਮਾਉਂਟ ਜਿਹੜੀ ਹੋਏਗੀ ਲੈਂਡ ਪੂਲ ਜਿਹੜੀ ਹੈਗੀ ਹੈ ਪਾਲਿਸੀ ਉਹਦੇ ਵਿੱਚ ਵੀ ਇੰਡਸਟਰੀਅਲ ਪਾਰਕ ਆਏਗਾ ਜਿਹੜਾ ਤੁਸੀਂ ਦੱਸਤੀ ਹੈਗੇ